ਬੀਤੇ ਦਿਨੀਂ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਵੱਲੋਂ ਸਰਕਾਰੀ ਸਮਾਗਮ ਦੌਰਾਨ ਇੱਕ ਮੁਸਲਮਾਨ ਸਮਾਜ ਦੀ ਲੜਕੀ ਨੂੰ ਡਿਗਰੀ ਦਿੰਦਿਆਂ ਸਮੇਂ ਉਸ ਦਾ ਨਕਾਬ ਲਾਹੁਣ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਮਾਮਲੇ ਨੂੰ ਲੈ ਕੇ ਮੁਸਲਿਮ ਸਮਾਜ ਵਿੱਚ ਭਾਰੀ ਆਕਰੋਸ਼ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਫਗਵਾੜਾ ਵਿਖੇ ਰਾਸ਼ਟਰੀ ਅਲਪਸੰਖਿਆ ਆਰਕਸ਼ਣ ਯੂਨੀਅਨ ਪੰਜਾਬ ਵੱਲੋਂ ਅਰਥੀ ਫੂਕ ਮੁਜ਼ਾਹਰਾ ਕਰਦਿਆਂ ਫਗਵਾੜਾ ਵਿਖੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਮੁੱਖ ਮੰਤਰੀ ਨਿਤਿਸ਼ ਕੁਮਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਇਸ ਘਟਨਾ ਨੂੰ ਨਿੰਦਿਆ ਦੱਸਿਆ। ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਨਿਤਿਸ਼ ਕੁਮਾਰ ਨੇ ਲੋਕਤੰਤਰ ਦਾ ਘਾਣ ਕੀਤਾ ਹੈ ਅਤੇ ਇਸ ਘਟਨਾ ਨੂੰ ਲੈ ਕੇ ਮੁਸਲਿਮ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਨਿਤਿਸ਼ ਕੁਮਾਰ ਇਸ ਘਟਨਾਕ੍ਰਮ ਬਾਰੇ ਮਾਫੀ ਮੰਗੇ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਅੱਜ ਦਾ ਇਹ ਰੋਸ ਮਾਰਚ ਮਾਜਦ ਉਮਰ ਨਾਈਆਂ ਵਾਲੇ ਚੌਂਕ ਤੋਂ ਜਿਹੜਾ ਕੱਢਿਆ ਗਿਆ ਹੈ, ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਜੋ ਨੁਸਰਤ ਪ੍ਰਵੀਨ ਬੇਟੀ ਜੋ ਡਾਕਟਰ ਹੈ ਔਰ ਉਹ ਵੱਡੇ ਨੰਬਰਾਂ ਨਾਲ ਲੈ ਕੇ ਪੋਜੀਸ਼ਨ ਵਿੱਚ ਆਈ ਹੈ, ਉਹਨੂੰ ਨੌਕਰੀ ਦੀ ਜੁਆਇਨਿੰਗ ਲੈਟਰ ਦੇਣ ਲਈ ਬਿਹਾਰ 'ਚ ਇੱਕ ਸਰਕਾਰੀ ਅ, ਅ, ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਜਦੋਂ ਉਹ ਬੱਚੀ ਆਪਣੀ ਡਿਗਰੀ ਲੈਣ ਗਈ ਤਾਂ ਨਿਤੀਸ਼ ਕੁਮਾਰ ਨੇ ਉਹਦਾ ਨਕਾਬ ਲਾਹੁਣ ਦੀ ਕੋਸ਼ਿਸ਼ ਕੀਤੀ ਜ਼ਬਰਦਸਤੀ, ਜਿਹੜਾ ਕਿ ਨਾ ਬਰਦਾਸ਼ਤਯੋਗ ਹੈ। ਜਿੱਥੇ ਉਹਨੇ ਉਸ ਬੱਚ- ਬੱਚੀ ਦਾ ਨਕਾਬ ਲਾਹੁਣ ਦੀ ਕੋਸ਼ਿਸ਼ ਕੀਤੀ, ਉੱਥੇ ਹੀ ਉਹਨੇ ਲੋਕਤੰਤਰ ਦਾ ਘਾਣ ਵੀ ਕੀਤਾ। ਜਿਹੜੀਆਂ ਸਰਕਾਰਾਂ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਦੇ ਕੇ ਆਉਂਦੀਆਂ, ਉਹੋ ਹੀ ਸਰਕਾਰਾਂ ਆਪਣੇ ਸਟੇਜਾਂ ਤੇ ਜਾ ਕੇ ਬੱਚੀਆਂ ਨਾਲ ਇਹ ਘਿਨਾਉਣੇ ਕਾਰਨਾਮੇ ਵੀ ਕਰਦੀਆਂ ਨੇ। ਅਸੀਂ ਅੱਜ ਇਸ ਰੋਸ ਮਾਰਚ ਨੂੰ ਲੈ ਕੇ ਚੱਲੇ ਆ, ਐਸਪੀ ਫਗਵਾੜਾ ਨੂੰ ਬੇਨਤੀ ਕਰਨ ਚੱਲੇ ਆ। ਇੱਕ ਲਿਖਤੀ ਦਰਖਾਸਤ ਜਿਹੜੀ ਐਸਪੀ ਫਗਵਾੜਾ ਨੂੰ ਦਿੱਤੀ ਜਾਊਗੀ ਤਾਂ ਕਿ ਉਸ ਨਿਤਿਸ਼ ਕੁਮਾਰ ਮੁੱਖ ਮੰਤਰੀ ਬਿਹਾਰ ਦੇ ਖਿਲਾਫ ਇਸ ਘਿਨਾਉਣੀ ਹਰਕਤ ਲਈ, ਜਿਹੜਾ ਉਹਨੇ ਲੋਕਤੰਤਰ ਦਾ ਹ- ਹੱਤਿਆ ਕੀਤੀ ਆ ਔਰ ਆਪਣੀ ਗਰਿਮਾ ਜਿਹੜੀ ਆ ਮੁੱਖ ਮੰਤਰੀ ਦੀ ਕੁਰਸੀ, ਉਹਦਾ ਨਜਾਇਜ਼ ਫਾਇਦਾ ਉਠਾ ਕੇ ਉਸ ਬੱਚੀ ਦੇ ਨਾਲ ਜਿਹੜਾ ਇਹ ਘਿਨਾਉਣਾ ਕੰਮ ਕੀਤਾ, ਉਹਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕਰਨ ਲਈ ਔਰ ਉਹਦੀ ਬਰਖਾਸਤਗੀ ਲਈ ਰਾਸ਼ਟਰਪਤੀ ਦੇ ਨਾਂ ਤੇ ਇੱਕ ਮੰਗ ਪੱਤਰ ਐਸਡੀਐਮ ਫਗਵਾੜਾ ਨੂੰ ਦੇ ਰਹੇ ਹਾਂ ਤਾਂ ਕਿ ਮੁੱਖ ਮੰਤਰੀ ਦੀ ਕੁਰਸੀ ਤੋਂ ਉਹਨੂੰ ਹਟਾਇਆ ਜਾਵੇ। ਇਹੋ ਜਿਹੇ ਲੋਕ ਜਿਹੜੇ ਆ ਉਹ ਇਹ ਕੁਰਸੀ ਤੇ ਬੈਠਣ ਦੇ ਲਾਇਕ ਨਹੀਂ। ਉਹਨਾਂ ਨੂੰ ਕਾਬਲੀਅਤ ਦੇ ਆਧਾਰ ਤੇ ਉਹ ਕੁਰਸੀਆਂ ਦੇਣੀਆਂ ਚਾਹੀਦੀਆਂ ਜਿਹੜੇ ਲੋਕ ਪ੍ਰਜਾ ਦਾ ਹਾਲ ਅ, ਜਿਹੜਾ ਹੈਗਾ ਸੁਚੱਜਾ ਰੱਖ ਸਕਣ। ਸੋ ਅੱਜ ਦਾ ਇਹ ਪ੍ਰੋਟੈਸਟ ਉਸ ਬਿਹਾਰ ਦੇ ਮੁੱਖ ਮੰਤਰੀ ਦੇ ਖਿਲਾਫ ਆ, ਜਿਹਦੇ ਚ ਸਮੁੱਚੇ ਮੁਸਲਮ ਭਾਈਚਾਰੇ ਨੇ ਆਪਣਾ ਰੋਸ ਜ਼ਾਹਰ ਕੀਤਾ, ਕਿਉਂਕਿ ਉਹ ਬੱਚੀ ਇੱਕ ਮੁਸਲਮ ਸੀ। ਅਸੀਂ ਸਮਾਜ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਬੱਚੀ ਕਿਸੇ ਵੀ ਧਰਮ ਜਾਂ ਜਾਤੀ ਦੀ ਹੋਵੇ, ਉਹਦੇ ਨਾਲ ਅਗਰ ਬੇਇਨਸਾਫੀ ਹੋਗੀ ਤਾਂ ਸਮੁੱਚਾ ਮੁਸਲਮ ਭਾਈਚਾਰਾ ਸੜਕਾਂ ਤੇ ਆ ਕੇ ਉਹਦੇ ਖਿਲਾਫ ਜਿਹੜਾ ਆ ਰੋਸ ਕਰੂਗਾ। ਨਿਤੀਸ਼।